ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇੱਕ ਵਿਸ਼ੇਸ਼ ਬੇਨਤੀ ਵੀ ਆ ਤੇ ਸਿੰਘਾਂ ਵੱਲੋਂ ਬੇਨਤਾ ਵੀ ਆ। ਅੱਜ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਸਮਾਜ ਨੂੰ ਹਰੇਕ ਪਾਸੇ ਤੋਂ ਟਾਰਗੇਟ ਕੀਤਾ ਜਾਂਦਾ ਹੈ, ਉਹਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਹਾਲਾਂਕਿ ਮਜ਼੍ਹਬੀ ਸਿੱਖ ਸਮਾਜ ਸਿੱਖ ਕੌਮ ਦਾ ਇੱਕ ਨਿਵੇਕਲਾ ਅੰਗ ਹੈ। ਗੁਰੂ ਸਾਹਿਬ ਨੇ ਇਸ ਕੌਮ ਨੂੰ ਆਪਣੀ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਜਿੱਥੇ ਦਿੱਤਾ ਹੈ, ਉੱਥੇ ਮੀਰੀ ਤੇ ਪੀਰੀ ਵੀ ਉਹਨਾਂ ਦੀ ਝੋਲੀ ਵਿੱਚ ਪਾਈ ਹੈ। ਇਸ ਕਰਕੇ ਪੰਜਾਬ ਦੇ ਕੁਝ ਜਾਤ ਹੰਕਾਰੀ, ਕੁਝ ਮੈਂ ਕਹਿ ਰਿਹਾ, ਸਾਰੇ ਆਪਾਂ ਨਹੀਂ ਕਹਿੰਦੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਪਹਿਲੀ ਗੱਲ ਹੈ ਕਿ ਆਪਣੀਆਂ ਇਸ ਬੇਹੂਦਗੀਆਂ ਹਰਕਤਾਂ ਤੋਂ ਬਿਲਕੁਲ ਹੁਣ ਬਾਜ਼ ਆ ਜਾਓ। ਜਿਹੜਾ ਤੁਸੀਂ ਪਿੰਡਾਂ ਦੇ ਵਿੱਚ ਮਜ਼੍ਹਬੀ ਸਿੱਖ ਸਮਾਜ ਦੀਆਂ ਧੀਆਂ ਭੈਣਾਂ ਦੇ ਪ੍ਰਤੀ ਭੱਦੀ ਸ਼ਬਦਾਵਲੀ ਵਰਤਦੇ ਹੋ, ਚਾਹੇ ਉਹ ਸੋਸ਼ਲ ਮੀਡੀਆ ਤੇ ਹੈ, ਚਾਹੇ ਸਾਹਮਣੇ ਕਿਤੇ ਵੀ ਹੈ, ਜਾਂ ਸਾਡੇ ਸਮਾਜ ਦੇ ਜਿਹੜੇ ਵੀਰ ਆ ਉਹਨਾਂ ਨੂੰ ਬੇਇੱਜ਼ਤ ਕਰਦੇ ਹੋ, ਸ਼ਡਿਊਲ ਕਾਸਟ ਜਿਹੜਾ ਤੁਸੀਂ ਉਹਨਾਂ ਨੂੰ ਭੱਦੀ ਸ਼ਬਦਾਵਲੀ ਵਰਤ ਕੇ ਉਹਨਾਂ ਨੂੰ ਬੇਇੱਜ਼ਤ ਕਰਦੇ ਹੋ, ਉਸ ਚੀਜ਼ ਤੇ ਵੀ ਥੋੜ੍ਹਾ ਜਿਹਾ ਲਹਿਜਾ ਆਪਣਾ ਸੈੱਟ ਕਰ ਲਓ, ਨਹੀਂ ਤੇ ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਆ, ਉਹ ਫਿਰ ਸਾਨੂੰ ਸੈੱਟ ਕਰਨੀਆਂ ਆਉਂਦੀਆਂ। ਭਾਈਚਾਰਕ ਸਾਂਝ ਦਾ ਹਵਾਲਾ ਵੀ ਅਸੀਂ ਦਿੰਨੇ ਆਂ, ਬਣਾ ਕੇ ਰੱਖਣੀ ਵੀ ਜਾਣਦੇ ਆਂ। ਸਾਨੂੰ ਪਤਾ ਵੀ ਆ ਕਿ ਭਾਈ ਸਾਂਝ ਬਣਾ ਕੇ ਕਿੱਦਾਂ ਰੱਖਣੀ ਆ, ਪਰ ਉਹਦੇ ਨਾਲ ਨਾਲ ਸਾਨੂੰ ਆਪਣੇ ਸਮਾਜ ਦੀ ਰਾਖੀ ਕਰਨੀ ਵੀ ਆਉਂਦੀ ਹੈ। ਬਾਕੀ ਸ਼ਬਦ ਜਿਹੜੇ ਆ, ਉਹ ਚੀਮਾ ਸਾਹਿਬ ਜਿਹੜਾ ਵਾ ਤੁਹਾਨੂੰ ਸੰਬੋਧਨ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦਵਿੰਦਰ ਸਿੰਘ ਜੀ ਨੇ ਜਿਸ ਤਰ੍ਹਾਂ ਨਾਲ ਦੱਸਿਆ ਪੰਜਾਬ ਦੇ ਹਾਲਾਤਾਂ ਨੂੰ, ਅੱਜ ਦਾ ਜਿਹੜਾ ਕਰੰਟ ਮੁੱਦਾ ਜੋ ਫਾਜ਼ਿਲਕਾ ਦੇ ਵਿੱਚ ਵਿਸ਼ਵਦੀਪ ਸਿੰਘ ਤੇ ਝੂਠਾ ਪਰਚਾ ਦਰਜ ਕੀਤਾ ਹੈ। ਅੱਜ ਫਾਜ਼ਿਲਕਾ ਤੋਂ ਹੀ ਆਏ ਆ, ਐਸਐਸਪੀ ਸਾਹਿਬਾਂ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੂੰ ਇਸ ਚੀਜ਼ ਦਾ ਮਤਲਬ ਜਿਹੜਾ ਉਹ ਕੁਰਾਹਿਆ ਗਿਆ ਆ ਵੀ ਜਿਹੜਾ ਪਰਚਾ ਬਿਲਕੁਲ ਝੂਠਾ ਪਾਇਆ ਗਿਆ, ਉਹਦੇ ਤੇ ਅਸਲਾ ਐਕਟ ਜਿਹੜਾ ਲਾਇਆ ਬਿਲਕੁਲ ਝੂਠਾ ਔਰ ਮੰਨਿਆ ਵੀ ਆ ਪ੍ਰਸ਼ਾਸਨ ਨੇ। ਲੇਕਿਨ ਕੁਝ ਕੁ ਉੱਥੇ ਦੇ ਸਿਆਸੀ ਜਿਹੜੇ ਆਗੂ ਹੈ ਜਾਂ ਸਿਆਸੀ ਗੁੰਡੇ ਕਹਿ ਲਵਾਂ ਮੈਂ, ਉਹ ਗੁੰਡਾਗਰਦੀ ਕਰਨ ਤੋਂ ਬਾਜ਼ ਆਉਣ, ਵਰਨਾ ਸਾਡੀਆਂ ਜਿੰਨੀਆਂ ਵੀ ਰੰਗਰੇਟਾ ਪੰਥ ਦੀਆਂ ਜਥੇਬੰਦੀਆਂ, 11 ਨਿਹੰਗ ਸਿੰਘ ਜਥੇਬੰਦੀਆਂ ਦਾ ਬਤੌਰੇ ਚੇਅਰਮੈਨ ਭਾਰਤ, ਮੈਂ ਇਹ ਮਤਲਬ ਚੇਤਾਵਨੀ ਦੇਣਾ ਚਾਹੁੰਦਾ ਉਹਨਾਂ ਨੂੰ ਤੇ ਸਮੇਂ ਦੇ ਹਾਕਮਾਂ ਨੂੰ ਵੀ, ਬਈ ਇਹਨਾਂ ਚੀਜ਼ਾਂ ਤੋਂ ਬਾਜ਼ ਆਓ। ਜਿਹੜੀਆਂ ਹਰਕਤਾਂ ਜਿਹੜੀਆਂ ਹੋ ਰਹੀਆਂ ਪੰਜਾਬ ਦੇ ਵਿੱਚ, ਉਹਨਾਂ ਤੋਂ ਮਤਲਬ ਜਿਹੜਾ ਬਾਜ਼ ਆਉਣਾ, ਨਹੀਂ ਤਾਂ ਅਸੀਂ ਮਤਲਬ ਆਪਣੇ ਤੌਰ ਤੇ ਜਿਹੜਾ ਆ ਉਹ ਫਿਰ ਸੋਧਾ ਲਾਉਣਾ ਜਿਹੜਾ ਉਹ ਜਾਣਦੇ ਆ, ਸਾਰਿਆਂ ਨੂੰ ਪਤਾ ਹੈ। ਦੂਜੀ ਬੇਨਤੀ ਮੈਂ ਪੰਜਾਬ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ ਆ, ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ ਹੈ ਵੀ ਜਿਹੜੇ ਵੀ ਗਰੀਬਾਂ ਦੇ ਮੁੱਦੇ ਨੇ, ਗਰੀਬ ਦਲਿਤਾਂ ਦੇ ਮੁੱਦੇ ਨੇ, ਉਹਨਾਂ ਦੇ ਤੂੰ ਟਾਈਮ ਰੱਖ ਕੇ ਵੀ 19 ਵਾਰ ਜਿਹੜਾ ਉਹ ਮੀਟਿੰਗਾਂ ਮਿਸ ਕੀਤੀਆਂ। ਤੇ ਹੁਣ ਮਤਲਬ ਜਿਹੜਾ ਚੋਣ ਜਿਹੜੀ ਆ ਲੰਘ ਚੁੱਕੀ ਹੈ, ਤੇ ਜਾਂ ਤਾਂ ਉਧਰ ਨੂੰ ਧਿਆਨ ਦੇ, ਵਰਨਾ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦੇ ਵਿੱਚ ਘਾਤਕ ਹੋਏਗਾ। ਅਸੀਂ ਰੋਜ਼ ਧਰਨੇ ਨਹੀਂ ਲਾਉਣੇ ਜਿਸ ਤਰ੍ਹਾਂ ਨਾਲ ਦੂਜੀਆਂ ਜਥੇਬੰਦੀਆਂ ਲਾਉਂਦੀਆਂ ਹੈ, ਲੇਕਿਨ ਅਗਰ ਸਾਡਾ ਧਰਨਾ ਲੱਗਿਆ ਤੇ ਅਸੀਂ ਮਤਲਬ ਜਿਹੜਾ ਜੇ ਕਾਨੂੰਨ ਸਾਨੂੰ ਮਤਲਬ ਜਿਹੜਾ ਉਹ ਨਹੀਂ ਇਨਸਾਫ ਦੇਗਾ, ਫਿਰ ਕਾਨੂੰਨ ਨੂੰ ਹੱਥ 'ਚ ਲੈਣ ਲਈ ਅਸੀਂ ਮਤਲਬ ਤਿਆਰ ਬਰ ਤਿਆਰ ਹਾਂ, ਕਿਉਂਕਿ ਖਾਲਸਾ ਫੌਜ ਜਿਹੜੀ ਹੈ ਉਹ ਆਪਣੇ ਕਾਨੂੰਨ ਲਾਗੂ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਨੂੰ ਬੇਨਤੀ ਹੈ, ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ, ਭਾਈ ਦਵਿੰਦਰ ਸਿੰਘ ਜੀ ਨੇ ਦੱਸਿਆ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦੀਆਂ ਫੌਜਾਂ, ਅਸੀਂ ਕੋਈ ਬੇਨਤੀ ਨਹੀਂ ਕਰਦੇ ਤੇ ਨਾ ਹੀ ਇਹਨਾਂ ਦੇ ਅੱਗੇ ਬੇਨਤਾ ਕਰਦੇ ਆਂ। ਅਸੀਂ ਤਾਂ ਹੁਕਮ ਕਰਦੇ ਆਂ ਕਿ ਵੇਖੋ, ਤੁਸੀਂ ਆਪਣੇ ਤਰੀਕੇ ਨਾਲ ਜਿੱਦਾਂ ਵੀ ਚੱਲਦੇ ਜੇ ਚੱਲੋ, ਪਰ ਜੇ ਤੁਸੀਂ ਸਾਡੇ ਭਾਈਚਾਰੇ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਤੁਸੀਂ ਜੇ ਤੰਗ ਪ੍ਰੇਸ਼ਾਨ ਕਰੋਗੇ ਜਾਂ ਕੁਝ ਵੀ ਕਰੋਗੇ, ਅਸੀਂ ਆਪਣੇ ਭਾਈਚਾਰੇ ਦੇ ਨਾਲ ਖੜ੍ਹੇ ਆਂ। ਅੱਗੇ ਵੀ ਖੜ੍ਹੇ ਸੀ, ਹੁਣ ਵੀ ਖੜਾਂਗੇ, ਗਾਂਹ ਵੀ ਖੜਾਂਗੇ ਅਸੀਂ। ਤੇ ਤੁਹਾਨੂੰ ਮੈਂ ਇਹੀ ਗੱਲ ਕਰਦਾ ਵਾਂ ਵੀ ਕੁਝ ਬੰਦੇ ਤੁਸੀਂ ਜਿਹੜੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਟਾਰਗੇਟ ਕਰਦੇ ਜੇ, ਤੰਗ ਕਰਦੇ ਜੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ, ਤੁਸੀਂ ਸੁਧਰ ਜਾਓ। ਤੇ ਜਿਹੜੇ ਦੂਜੇ ਭਾਈਚਾਰੇ ਆ, ਜੱਟ ਭਾਈਚਾਰਾ ਵਾ ਜਾਂ ਜ਼ਿਮੀਂਦਾਰ ਭਾਈਚਾਰਾ ਜਿਹੜੇ ਵੀ ਆ, ਉਹਨਾਂ ਨੂੰ ਚਾਹੀਦਾ ਵਾ ਕਿ ਇਹੋ ਜਿਹੜੇ ਕੁੱਤੇ ਬੰਦੇ ਆ, ਉਹਨਾਂ ਨੂੰ ਆਪ ਹੀ ਨੱਥ ਪਾ ਲੈਣ, ਤੇ ਨਹੀਂ ਤੇ ਫਿਰ ਰੰਗਰੇਟੇ ਗੁਰੂ ਕੇ ਬੇਟੇ ਜਿੱਦਾਂ ਨੱਥ ਪਾਉਂਦੇ ਹੁੰਦੇ, ਉਦਾਂ ਹੀ ਪਾਉਣਗੇ ਤੇ ਇਹਨਾਂ ਨੂੰ ਰੀਝ ਨਾਲ ਸਮਝਾਉਣਗੇ ਵੀ ਕਿੱਦਾਂ ਗਰੀਬ ਸਿੱਖਾਂ ਨੂੰ ਤੰਗ ਕਰੀਦਾ, ਕਿਉਂਕਿ ਖਾਲਸਾ ਤੇ ਜਿਹੜਾ ਵੈਰੀ ਦਾ ਅੱਗੇ ਹੀ ਵੈਰੀ ਆ। ਇਹਨਾਂ ਨੂੰ ਇਹੀ ਮੈਂ ਕਹੂੰਗਾ ਵੀ ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜਿਹੜਾ ਤੁਸੀਂ ਲੋਕਾਂ ਨੇ ਵਿਤਕਰਾ ਕੀਤਾ, ਰਾਧਾ ਸੁਆਮੀਆਂ ਨਾਲ ਤੁਸੀਂ ਮਜ਼੍ਹਬੀਆਂ ਸਿੰਘਾਂ ਨੂੰ ਜੋੜਿਆ, ਈਸਾਈਆਂ ਨਾਲ ਤੁਸੀਂ ਮਜ਼੍ਹਬੀਆਂ ਸਿੰਘਾਂ ਨੂੰ ਜੋੜਿਆ, ਸਰਸੇ ਵਾਲੇ ਨਾਲ ਤੁਸੀਂ ਲੋਕਾਂ ਨੂੰ ਜੋੜਿਆ। ਇੱਕ ਅੱਜ ਵੀ ਤੁਹਾਡੇ ਗੁਰੂ ਘਰਾਂ ਦੇ ਵਿੱਚ ਜਿਹੜੇ ਘੜੰਮ ਚੌਧਰੀ ਬੈਠੇ ਆ, ਉਹ ਇੰਨਾ ਸੰਗਤ ਨਾਲ ਵਿਤਕਰਾ ਕਰਦੇ ਆ ਕਿ ਲੋਕ ਆਪੇ ਹੀ ਟੁੱਟ ਜਾਂਦੇ ਆ। ਮਾੜੀ ਕੰਬੋਕੀ ਕੁਛ ਦਿਨ ਪਹਿਲਾਂ ਘਟਨਾ ਜਿਹੜੀ ਹੋਈ ਸੀ, ਉਸੇ ਦਾਸ ਨੇ ਦਲ ਪੰਥ ਵੱਲੋਂ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਨੇ ਦਾਸ ਨੂੰ ਹੁਕਮ ਕੀਤਾ ਸੀ, ਪਰ ਉੱਥੇ ਅਸੀਂ ਪਾਠ ਕਰਵਾਇਆ। ਜਦੋਂ ਉੱਥੇ ਅਸੀਂ ਜਾ ਕੇ ਵੇਖਿਆ, ਇਹਨਾਂ ਨੇ ਸਾਨੂੰ ਕਿਹਾ ਸਤਿਕਾਰ ਕਮੇਟੀ ਵਾਲਿਆਂ ਨੇ ਵੀ ਉਹਨਾਂ ਦੇ ਘਰੇ ਜਗ੍ਹਾ ਵਾ, ਉਹਨਾਂ ਦੇ ਘਰੇ ਕੁਛ ਨਹੀਂ ਸੀ ਹੈਗਾ। ਉਹ ਮੁੰਡੇ ਨੇ ਥੋੜ੍ਹੇ ਦਿਨਾਂ ਨੂੰ ਅੰਮ੍ਰਿਤ ਵੀ ਛਕਣਾ ਸੀ, ਉਹ ਗੁਰਸਿੱਖ ਮੁੰਡਾ ਸੀ। ਇਹਨਾਂ ਨੂੰ ਜਿਹੜੇ ਸਿੱਖੀ ਚੰਗੀ ਨਹੀਂ ਲੱਗਦੀ, ਜਿੱਦਾਂ ਕਲਗੀਧਰ ਪਾਤਸ਼ਾਹ ਨੇ, ਮਹਾਰਾਜ ਨੇ ਆਖਿਆ ਸੀ, ਜਦੋਂ ਮੁਗਲਾਂ ਦਾ ਤੇ ਸਿੱਖਾਂ ਦਾ ਇਕੱਠਿਆਂ ਦਾ ਸਸਕਾਰ ਉਹ ਕਰ ਲਿਆ ਕਰਤਾ ਸੀ ਨਾ, ਤੇ ਮਹਾਰਾਜ ਆਖਣ ਲੱਗੇ ਵੀ ਇਹ ਤੁਸੀਂ ਕੀ ਕਰਤਾ? ਤੇ ਪਰ ਮਹਾਰਾਜ ਨੇ ਉਦੋਂ ਬਚਨ ਕੀਤਾ ਸੀ ਵੀ ਜਿਹੜਾ ਬਾਣੇ ਵਾਲੇ ਸਿੱਖਾਂ ਦੇ ਤੇ ਜਿਹੜਾ ਮਜ਼ਹਬ ਦੇ ਪੱਕੇ ਸਿੱਖਾਂ ਦੇ ਨਾਲ ਲੱਗੂਗਾ, ਉਹ ਸਮਝੋ ਮੁਗਲ ਆ। ਇਹ ਲੋਕ ਮੁਗਲ ਆ ਤੇ ਸਿੱਖਾਂ ਦੇ ਘਰੇ ਪੈਦਾ ਹੋਏ ਆ ਤੇ ਮੁਗਲਾਂ ਵਾਲੇ ਕੰਮ ਛੱਡ ਦੇਣ।
ਨਹੀਂ ਤੇ ਖਾਲਸਾ ਫਿਰ ਤਿਆਰ ਬਰ ਤਿਆਰ ਆ। ਤੇ ਇਹ ਫੇਰ ਮੈਂ ਇਹੀ ਕਹਿਣਾ ਵਾਂ ਕਿ ਤੁਸੀਂ ਮਜ਼੍ਹਬੀ ਸਿੱਖਾਂ ਨੂੰ ਜਿਹੜਾ ਟਾਰਗੇਟ ਕਰਨਾ ਬੰਦ ਕਰ ਦਿਓ, ਨਹੀਂ ਤੇ ਅਸੀਂ ਆਪਣੇ ਭਾਈਚਾਰੇ ਦੇ ਨਾਲ ਆ। ਅਸੀਂ ਨਹੁੰ ਮਾਸ ਦਾ ਰਿਸ਼ਤਾ ਪਿੰਡਾਂ ਦੇ ਵਿੱਚ ਬਣਾ ਕੇ ਰੱਖਣਾ ਚਾਹੁੰਦੇ ਆ, ਪਰ ਜਿਹੜਾ ਸਾਡੇ ਭਾਈਚਾਰੇ ਨੂੰ ਤੰਗ ਕਰੂਗਾ, ਅਸੀਂ ਆਪਣੇ ਭਾਈਚਾਰੇ ਲਈ ਸ਼ਹੀਦੀਆਂ ਪਾਉਣ ਨੂੰ ਵੀ ਤਿਆਰ ਆ, ਲੜਨ ਨੂੰ ਵੀ ਤਿਆਰ ਆ, ਮਰਨ ਨੂੰ ਵੀ ਤਿਆਰ ਤੇ ਮਾਰਨ ਨੂੰ ਵੀ ਤਿਆਰ ਆ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉੱਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।